ਇੱਕ ਦਿਨ ਇੱਕ ਫਕੀਰ, ਜਿਸ ਦਾ ਨਾਮ ਜਾਨੀ ਸੀ, ਇਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਇਆ। ਇਹ ਆਪਣੇ ਕਲਿਆਣ ਵਾਸਤੇ ਬਹੁਤ ਤਪ ਕਰਦਾ, ਰੋਜ਼ੇ ਰੱਖਦਾ, ਨਮਾਜ਼ਾਂ ਪੜ੍ਹਦਾ ਅਤੇ ਕਿਸੇ ਪੂਰਨ ਸੰਤ ਦੀ ਭਾਲ ਵਿੱਚ, ਜਿਹੜਾ ਇਸ ਨੂੰ ਖੁਦਾ ਦਾ ਰਸਤਾ ਵਿਖਾ ਦੇਵੇ। ਇਹ ਬਹੁਤ ਫਿਰਦਾ ਰਿਹਾ, ਪਰ ਆਸ ਇਸ ਦੀ ਕਿਤਿਓਂ ਵੀ ਪੂਰੀ ਨਾ ਹੋਈ। ਇਹ ਮਨ ਵਿੱਚ ਬਹੁਤ ਦੁਖੀ ਹੋ ਗਿਆ। ਅੰਤ ਜਦ ਇਸ ਨੂੰ ਗੁਰੂ ਸਾਹਿਬ ਜੀ ਦੇ ਬਾਰੇ ਪਤਾ ਲੱਗਾ ਤਾਂ ਇਹ ਆਪਣੇ ਮਨੋਰਥ ਦੀ ਸਿੱਧੀ ਵਾਸਤੇ ਗੁਰੂ ਜੀ ਪਾਸ ਆਇਆ। ਇਸ ਨੇ ਆਪਣੀ ਸਾਰੀ ਵਿਥਿਆ ਖਵਾਜੇ ਨੂੰ ਸੁਣਾਈ ਅਤੇ ਬੇਨਤੀ ਕੀਤੀ ਕਿ ਗੁਰੂ ਜੀ ਕਿਸ ਤਰ੍ਹਾਂ ਪ੍ਰਸੰਨ ਹੋ ਕੇ ਮੇਰੇ ਤੇ ਬਖਸ਼ਿਸ਼ ਕਰਨਗੇ, ਮੈਨੂੰ ਉਹ ਰਸਤਾ ਦੱਸ। ਖਵਾਜੇ ਨੇ ਕਿਹਾ, ਗੁਰੂ ਜੀ ਅੰਤਰਜਾਮੀ ਹਨ, ਉਹ ਆਪਣੇ ਦਾਸਾਂ ਦਾ ਪ੍ਰੇਮ ਵੇਖਦੇ ਹਨ ਅਤੇ ਫਿਰ ਬਿਨਾਂ ਕਿਸੇ ਦੇਰੀ ਦੇ ਉਹਨਾਂ ਦਾ ਉਧਾਰ ਕਰ ਦਿੰਦੇ ਹਨ। ਤੂੰ ਇੱਥੇ ਗੁਰਦੁਆਰੇ ਅੱਗੇ ਬੈਠ ਕੇ ਚੁੱਪ ਕਰਕੇ ਮਨ ਵਿੱਚ ਉਹਨਾਂ ਦੀ ਆਰਾਧਨਾ ਕਰਦਾ ਰਹੋ। ਜਦ ਉਹ ਤੇਰੇ ਮਨ ਦੀ ਦਸ਼ਾ ਨੂੰ ਜਾਣ ਲੈਣਗੇ ਤਾਂ ਤੈਨੂੰ ਸੱਦ ਕੇ ਸੋਨੇ ਵਾਂਗੂ ਸ਼ੁੱਧ ਕਰਕੇ ਤੈਨੂੰ ਨਿਹਾਲ ਕਰ ਦੇਣਗੇ। ਖਵਾਜੇ ਦੀ ਇਹ ਗੱਲ ਸੁਣ ਕੇ ਜਾਨੀ ਇਸ ਤਰ੍ਹਾਂ ਕਰਨ ਲੱਗਾ। ਧੁੱਪ ਛਾਂ ਮੀਂਹ ਵਿੱਚ ਚੁੱਪਚਾਪ ਗੁਰੂ ਜੀ ਦੇ ਦਰਵਾਜ਼ੇ ਅੱਗੇ ਬੈਠਾ ਰਾਤ ਦਿਨ ਗੁਰੂ ਗੁਰੂ ਜਪਣ ਲੱਗਾ। ਜਦ ਇਸ ਤਰ੍ਹਾਂ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਗੁਰੂ ਜੀ ਨੇ ਆਪਣੇ ਸੇਵਕ ਨੂੰ ਕਿਹਾ, ਇਹ ਕੌਣ ਹੈ? ਜਾ ਕੇ ਇਸ ਨੂੰ ਪੁੱਛੋ। ਸਿੱਖ ਨੇ ਜਦ ਸੈਯਦ ਨੂੰ ਪੁੱਛਿਆ ਤਾਂ ਉਸਨੇ ਕਿਹਾ, ਮੈਂ ਅੱਲਾ ਦਾ ਨੂਰ ਵੇਖਣ ਦਾ ਇੱਛਾਵਾਨ ਹਾਂ, ਕਿਰਪਾ ਕਰਕੇ ਮੈਨੂੰ ਗਿਆਨ ਬਖਸ਼ੋ। ਉਸ ਦਾ ਇਹ ਉੱਤਰ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਇਸ ਦੇ ਅੱਗੇ ਇੱਕ ਉੱਚੀ ਕੰਧ ਉਸਾਰ ਦਿਓ, ਜਿਸ ਕਰਕੇ ਇਹ ਸਾਨੂੰ ਨਾ ਵੇਖ ਸਕੇ। ਜਦ ਸਿੱਖਾਂ ਨੇ ਉਸ ਅੱਗੇ ਕੰਧ ਉਸਾਰ ਦਿੱਤੀ ਤਾਂ ਉਹ ਫਿਰ ਵੀ ਚੁੱਪਚਾਪ ਗੁਰੂ ਗੁਰੂ ਜਪਦਾ ਉੱਥੇ ਹੀ ਬੈਠਾ ਰਿਹਾ। ਇਸ ਨਾਲ ਦਿਨੋਂ ਦਿਨ ਉਸ ਦਾ ਪ੍ਰੇਮ ਵੱਧਦਾ ਗਿਆ ਅਤੇ ਉਹ ਮਸਤਾਨਾ ਜਿਹਾ ਹੋ ਗਿਆ। ਜਦ ਇਸ ਤਰ੍ਹਾਂ ਹੀ ਕੁਝ ਚਿਰ ਹੋਰ ਬੀਤ ਗਿਆ ਤਾਂ ਇੱਕ ਦਿਨ ਸਿੱਖਾਂ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਸੈਯਦ ਜਾਨੀ ਆਪ ਜੀ ਦੇ ਦਰਸ਼ਨ ਦੀ ਤਾਂਘ ਵਿੱਚ ਬੈਠਾ ਬੜਾ ਤਪ ਕਰ ਰਿਹਾ ਹੈ। ਤਦ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਸੁਭਾਵਿਕ ਹੀ ਕਿਹਾ, ਜੇਕਰ ਉਸ ਦਾ ਨਿਸ਼ਚੈ ਦ੍ਰਿੜ ਹੈ ਤਾਂ ਉਸ ਨੂੰ ਆਖੋ ਕਿ ਦਰਿਆ ਵਿੱਚ ਜਾ ਕੇ ਡੁੱਬ ਜਾਵੇ। ਜਦ ਸਿੱਖ ਨੇ ਜਾਨੀ ਨੂੰ ਜਾ ਕੇ ਗੁਰੂ ਜੀ ਦਾ ਇਹ ਬਚਨ ਦੱਸਿਆ ਤਾਂ ਜਾਨੀ ਬੜਾ ਖੁਸ਼ ਹੋ ਕੇ ਕਹਿਣ ਲੱਗਾ, ਮੇਰੇ ਧੰਨ ਭਾਗ ਹਨ ਜੋ ਗੁਰੂ ਜੀ ਨੇ ਹੁਕਮ ਦਿੱਤਾ ਹੈ, ਅਤੇ ਦੌੜ ਕੇ ਜਾ ਕੇ ਨਦੀ ਵਿੱਚ ਛਾਲ ਮਾਰ ਦਿੱਤੀ। ਗੁਰੂ ਜੀ ਨੇ ਇੱਕ ਸਿੱਖ ਨੂੰ ਉਸ ਦੇ ਪਿੱਛੇ ਭੇਜ ਦਿੱਤਾ, ਜਿਸ ਨੇ ਉਸ ਨੂੰ ਨਦੀ ਵਿੱਚੋਂ ਬਾਹਰ ਕੱਢ ਕੇ ਉਸ ਨੂੰ ਉਸ ਦੀ ਬੈਠਣ ਵਾਲੀ ਥਾਂ ਤੇ ਹੀ ਲਿਆ ਕੇ ਬਿਠਾਇਆ ਅਤੇ ਉਹ ਫਿਰ ਪਹਿਲੇ ਵਾਂਗ ਹੀ ਗੁਰੂ ਗੁਰੂ ਜਪਣ ਲੱਗ ਪਿਆ। ਉਸ ਦਾ ਇਹ ਦ੍ਰਿੜ ਨਿਸ਼ਚਾ ਤੇ ਸੱਚਾ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਨੂੰ ਕਿਹਾ, ਜੇ ਤੂੰ ਚਾਹੇ ਤਾਂ ਰਿੱਧੀਆਂ ਸਿੱਧੀਆਂ ਲੈ ਲੈ ਜਾਂ ਹੋਰ ਕੁਝ ਮੰਗ ਲੈ। ਪਰ ਜਾਨੀ ਨੇ ਕਿਹਾ, ਮਹਾਰਾਜ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਕੇਵਲ ਆਪ ਜੀ ਦੇ ਪਿਆਰ ਨੂੰ ਜਾਣਨਾ ਚਾਹੁੰਦਾ ਹਾਂ। ਤਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਉਸ ਨੂੰ ਗਿਆਨ ਦਾ ਪ੍ਰਕਾਸ਼ ਕਰ ਦਿੱਤਾ, ਜਿਸ ਨਾਲ ਉਹ ਪਰਮਾਨੰਦ ਵਿੱਚ ਸਮਾ ਗਿਆ। ਉਸ ਦੀ ਅੰਤਰ ਆਤਮੇ ਸਮਾਧੀ ਲੱਗ ਗਈ, ਸੰਕਲਪ ਵਿਕਲਪ ਸਾਰੇ ਮਿਟ ਗਏ। ਤਦ ਗੁਰੂ ਜੀ ਨੇ ਖਵਾਜੇ ਨੂੰ ਆਪਣੇ ਪਾਸ ਬੁਲਾ ਕੇ ਆਖਿਆ ਕਿ ਤੁਹਾਡੀ ਦੋਹਾਂ ਦੀ ਘਾਲ ਪੂਰੀ ਹੋ ਗਈ ਹੈ, ਇਕਾਂਤ ਵਾਸ ਕਰਕੇ ਪ੍ਰਭੂ ਦਾ ਸਿਮਰਨ ਕਰੋ।